ਇਹ ਜੀ ਭਾਰਤੀ ਜਨਤਾ ਪਾਰਟੀ ਪਿੰਡਾਂ ਵਿੱਚ ਘਰ ਘਰ ਜਾ ਕੇ, ਹਰ ਪਿੰਡ ਜਾ ਕੇ ਲੋਕਾਂ ਦੀਆਂ ਸਹੂਲਤਾਂ ਵਾਲੇ, ਸੈਂਟਰ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ, ਜਿਹੜੀਆਂ ਸਕੀਮਾਂ ਬਣੀਆਂ, ਉਹਨਾਂ ਦੇ ਕਾਰਡ ਬਣਾ ਰਹੀ ਆ। ਤੇ ਪਤਾ ਨਹੀਂ ਕੀ ਚੱਕਰ ਹੋਇਆ ਕਿ ਕੱਲ ਤੋਂ ਪੰਜਾਬ ਸਰਕਾਰ ਜਿਹੜੀ ਆ, ਇਹ ਉਹ ਕੈਂਪ ਸਾਡੇ ਬੰਦ ਕਰਾਉਣ ਕਰਾਉਣਾ ਚਾਹੁੰਦੀ, ਬੰਦਿਆਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟੀ ਜਾ ਰਹੀ ਆ। ਇਹ ਇੱਕ ਓਛੀ ਹਰਕਤ ਆ, ਕਿਉਂਕਿ ਨਾ ਉੱਥੋਂ ਕਿਸੇ ਕੋਲ ਪੈਸਾ ਲਿਆ ਜਾਂਦਾ ਤੇ ਨਾ ਕਿਸੇ ਨੂੰ ਕੋਈ ਲਾਲਚ ਦਿੱਤਾ ਜਾਂਦਾ। ਲੋਕਾਂ ਦੀ ਸੇਵਾ ਕੀਤੀ ਜਾ ਰਹੀ ਆ ਫ੍ਰੀ ਦੇ ਵਿੱਚ, ਕਾਰਡ ਬਣਾ ਰਹੇ ਪੰਜ ਲੱਖ ਬੀਮਾ ਦੇ।
ਇਹ ਪਰਸੋਂ ਬੰਦੇ ਤੁਹਾਡੀ ਗ੍ਰਿਫਤਾਰ ਕੀਤੇ ਗਏ, ਕਿਹੜੇ ਪਿੰਡੋਂ?
ਇਹ ਜੀ ਚੀਤੇ ਕਲਾਂ ਸਾਡਾ ਕੈਂਪ ਲੱਗਾ ਸੀ। ਹਫਤੇ ਦੇ ਵਿੱਚ ਇੱਕ ਦਿਨ ਇੱਕ ਪਿੰਡ ਲੱਗਦਾ ਕੈਂਪ। ਚੀਤੇ ਕਲਾਂ ਲੱਗਾ ਸੀ ਕੈਂਪ, ਉੱਥੋਂ ਸਾਡੇ ਬੰਦੇ ਚੁੱਕ ਕੇ ਜੀ ਇਹ ਲੈ ਗਏ ਨੇ। ਅਸੀਂ ਸਾਰੇ ਗਏ, ਗ੍ਰਿਫਤਾਰੀਆਂ ਦਿੱਤੀਆਂ। ਉੱਥੇ ਸਾਡੇ ਡਾਕਟਰ ਸਾਹਿਬ ਸੁਸ਼ੀਲ ਦੇਵਗਨ ਨੇ ਵੀ ਗ੍ਰਿਫਤਾਰੀ ਦਿੱਤੀ, ਬਾਅਦ ਸ਼ਾਮੀ ਉਹਨਾਂ ਛੱਡ ਵੀ ਦਿੱਤਾ।
ਕੀ ਮੰਗ ਕਰਦੇ?
ਮੰਗ ਸਾਡੀ ਇਹੋ ਜੀ, ਅਸੀਂ ਕਿਹੜਾ ਕਿਸੇ ਕੋਲ ਪੈਸਾ ਲੈਂਦੇ ਆ, ਕਿਉਂਕਿ ਪੰਜਾਬ ਸਰਕਾਰ ਦਾ ਕੰਮ ਹੀ ਲੋਕਾਂ ਤੱਕ ਸਹੂਲਤਾਂ ਦੇਣੀਆਂ। ਅਸੀਂ ਪਹੁੰਚਾ ਰਹੇ ਆ, ਅਸੀਂ ਕਾਰਡ ਬਣਾਉਂਦੇ ਆ, ਤੇ ਇਹ ਚ ਪੰਜਾਬ ਸਰਕਾਰ ਨੂੰ ਕਾਹਦਾ? ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਇਸ ਤਰ੍ਹਾਂ ਹੀ ਕੈਂਪ ਲੱਗੇ ਰਹਿਣਗੇ, ਗਰੀਬਾਂ ਤੱਕ ਸਹੂਲਤਾਂ ਪਹੁੰਚਣੇ ਚਾਹੀਦੀਆਂ, ਭਾਵੇਂ ਸੈਂਟਰ ਹੋਵੇ ਤੇ ਭਾਵੇਂ ਕੋਈ।
ਅੱਜ ਪੁਤਲਾ ਆਪਣੇ ਅਟਾਰੀ ਤਹਿਸੀਲ ਦੇ ਵਿੱਚ ਕਿ ਹੋਰ ਤਹਿਸੀਲ?
ਨਹੀਂ ਜੀ, ਅਸੀਂ ਅਟਾਰੀ ਹਲਕੇ ਦਾ ਕੰਮ, ਅਟਾਰੀ ਤਹਿਸੀਲ ਦੇ ਵਿੱਚ ਪੁਤਲਾ ਫੂਕਿਆ ਜਾਏਗਾ, ਨਾਲ ਮੈਮੋਰੰਡਮ ਦਿੱਤਾ ਜਾਏਗਾ ਤਹਿਸੀਲਦਾਰ ਸਾਹਿਬ ਨੂੰ।
ਠੀਕ, ਧੰਨਵਾਦ।
ਤੇ ਮੈਂ ਬੀਜੇਪੀ ਦਾ ਅਟਾਰੀ ਮੰਡਲ ਦਾ ਪ੍ਰੈਜ਼ੀਡੈਂਟ ਹੈ।
ਸਰ, ਅੱਜ ਜਿਹੜਾ ਇੱਥੇ ਪੁ- ਪੁਤਲਾ ਫੂਕਿਆ ਗਿਆ, ਕੀ ਕਾਰਨ?
ਇਹ ਪੁਤਲਾ ਫੂਕਿਆ ਜੀ ਝਾੜੂ ਸਰਕਾਰ ਦਾ, ਆਮ ਪਾਰਟੀ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਫੂਕਿਆ, ਕੇਜਰੀਵਾਲ ਦਾ ਫੂਕਿਆ ਤੇ ਮਨੀਸ਼ ਸਿਸੋਦੀਆ ਦਾ ਫੂਕਿਆ।
ਕੀ ਕਾਰਨ ਹੈ?
ਕਾਰਨ ਇਹਦੇ ਵਿੱਚ ਬਹੁਤ ਜ਼ਿਆਦਾ ਜੀ। ਕਾਰਨ, ਸਭ ਤੋਂ ਵੱਡਾ ਕਾਰਨ ਤੇ ਇਹ ਵੀ ਇਹਨੇ ਕੱਲ ਸੰਵਿਧਾਨ ਦੀ ਹੱਤਿਆ ਕੀਤੀ ਜੀ। ਇਹ ਪਹਿਲੀ ਵਾਰ ਹੋਇਆ ਆ, ਨਹੀਂ ਤੇ ਚਲੋ ਕਿਸੇ ਕਾਰਨ ਤੋਂ ਤੇ ਅਸੀਂ ਕਹਿੰਦੇ ਕਿ ਡਿਟੇਨ ਕਰਨਾ ਕਿਸੇ ਪਾਰਟੀ ਦੇ ਵਰਕਰਾਂ ਨੂੰ। ਇਹ ਪਹਿਲੀ ਵਾਰ ਇਦਾਂ ਹੋਇਆ ਕਿ ਡਿਟੇਨ ਕੀਤਾ ਇਹਨੇ। ਜੇ ਅਸੀਂ ਸਾਡੀ ਪਾਰਟੀ ਦੇ ਵਰਕਰ, ਜਿਹੜੇ ਬੀਜੇਪੀ ਦੇ ਵਰਕਰ ਆ, ਲੋਕਾਂ ਤੱਕ ਫ੍ਰੀ ਸਹੂਲਤਾਂ ਪਹੁੰਚਾਉਂਦਾ ਹੈ ਤੇ ਤਾਂ ਡਿਟੇਨ ਕੀਤਾ ਨੇ। ਚਾਹੁੰਦਾ ਹੀ ਨਹੀਂ ਆ ਭਗਵੰਤ ਮਾਨ, ਚਾਹੁੰਦਾ ਨਹੀਂ ਹੈ, ਸਰਕਾਰ ਚਾਹੁੰਦੀ ਨਹੀਂ ਹੈ ਵੀ ਲੋਕਾਂ ਤੱਕ ਜਾਗਰੂਕਤਾ ਚੱਲੇ। ਠੀਕ ਹੈ ਜੀ, ਗਰਾਊਂਡ ਲੈਵਲ ਤੇ ਬੀਜੇਪੀ ਪਹੁੰਚ ਚੁੱਕੀ ਆ। ਇਹਨੂੰ ਆਪਣੀਆਂ ਨੀਹਾਂ ਹਿਲਦੀਆਂ ਨਜ਼ਰ ਆ ਰਹੀਆਂ ਹੁਣ, ਇਹਨੂੰ ਆਪਣੀਆਂ ਨੀਹਾਂ ਹਿਲਦੀਆਂ ਨਜ਼ਰ ਆ ਰਹੀਆਂ ਝਾੜੂ ਦੀ ਸਰਕਾਰ ਨੂੰ। ਤੇ ਜਿਹੜਾ ਕਹਿੰਦੇ ਵੀ ਦਿਲ 'ਚ ਹੋਵੇ ਨਾ, ਜ਼ਬਾਨ ਤੇ ਮੋਸਟਲੀ ਉਹ ਚੀਜ਼ ਆਉਂਦੀ ਆ। ਇਹਨਾਂ ਦਾ ਜਿਹੜਾ ਵਾਈਸ ਰਿਹਾ ਚੀਫ ਮਿਨਿਸਟਰ ਦਿੱਲੀ ਦਾ ਮਨੀਸ਼ ਸਿਸੋਦੀਆ, ਉਹਦੇ ਪਰਸੋਂ ਜੋ ਮੂੰਹ ਆਪੇ ਨਿਕਲ ਗਿਆ ਸੀ। ਆਪਣੇ ਬੰਦਿਆਂ ਨੂੰ ਕਹਿੰਦੇ, ਆਪਣੇ ਵਰਕਰਾਂ ਨੂੰ ਇਹ ਗੱਲ ਕਹਿੰਦੇ ਵੀ ਝੂਠ ਮਾਰੋ ਜਿੰਨਾ ਵੱਜਦਾ, ਜੋ ਜੋ ਹੁੰਦਾ ਕਰੋ, ਪਰ ਸਾਡੀ ਸਰਕਾਰ ਦੁਬਾਰਾ ਲਿਆਓ। ਪਰ ਇਹ ਪੰਜਾਬ ਆ, ਇਹ ਮੌਕਾ ਦੁਬਾਰਾ ਉਹਨੂੰ ਹੀ ਦਿੰਦਾ ਵਾ ਜਿਹਨੂੰ ਇਹ ਪਸੰਦ ਕਰਦਾ, ਜਿਹਨੇ ਇਹਦੇ ਵਾਸਤੇ ਕੁਝ ਕੀਤਾ। ਜਿਹਨੇ ਵਾ ਇਹਨੇ ਇਹਦੇ ਵਾਸਤੇ ਕੁਝ ਨਹੀਂ ਕੀਤਾ, ਉਹਨੂੰ ਦੁਬਾਰਾ ਲੱਭਦਾ ਹੀ ਨਹੀਂ ਬੰਦਾ। ਉਹ ਪਾਰਟੀ ਲੱਭਦੀ ਨਹੀਂ, ਉਹ ਨਾ ਇਹਨੇ ਲੱਭਣਾ ਹੀ ਆ। ਹਵਾ 'ਚ ਪਾਰਟੀ ਹਵਾ 'ਚ ਖਤਮ ਹੋ ਜਾਊਗੀ।
ਸਰ, ਜਿੱਦਾਂ ਕਿ ਪਿੰਡਾਂ ਦੇ ਵਿੱਚ ਹਰ ਹਫ਼ਤੇ ਆਪਾਂ ਕਹਿ ਸਕਦੇ ਹਾਂ ਕਿ ਕੈਂਪ ਜਿਹੜੇ ਨੇ ਲਗਾਏ ਜਾਂਦੇ ਆ, ਜਿਹਦੇ ਵਿੱਚ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਸਹੂਲਤ।